ਅੱਜ ਪੂਰੇ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਾਡੇ ਚੈਨਲ ਵੱਲੋਂ, ਜਾਣੀ ਕਿ Regular Ground ਚੌਵੀ news Punjabi ਵੱਲੋਂ ਤੇ ਮੇਰੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਗੱਲਬਾਤ ਕਰਾਂਗੇ ਜਗਰਾਉਂ ਦੁਸਹਿਰੇ ਦੀ, ਜਿੱਥੇ ਕਿ ਜਗਰਾਉਂ ਦਾ Dussehra ਜੋ ਪੁਤਲੇ ਹੈਗੇ ਆ Ravan, ਮੇਘਨਾਥ ਤੇ ਕੁੰਭਕਰਨ ਦੇ, ਉਹ ਪੁਤਲੇ ਦੋ ਜਗ੍ਹਾ ਲਗਾਏ ਗਏ ਹੈਗੇ ਆ। ਦੋ ਜਗ੍ਹਾ ਅੱਜ Ravan ਦਹਨ ਮੰਗਲਗਿਰੀ ਜੋ ਮੰਦਿਰ ਹੈਗਾ, ਉਸ ਦੇ ਨਜ਼ਦੀਕ ਜੋ ਗਰਾਊਂਡ ਹੈਗਾ, ਉਸ ਜਗ੍ਹਾ ਤੇ ਵੀ Ravan, ਮੇਘਨਾਥ ਤੇ ਕੁੰਭਕਰਨ ਦੇ ਦੇ ਟਾਈਮ Ravan ਦਹਨ ਦੀਆਂ ਜੋ ਤਸਵੀਰਾਂ ਹੈਗੀਆਂ ਅਲੱਗ-ਅਲੱਗ ਜਗ੍ਹਾ ਤੋਂ, ਕਿਉਂਕਿ ਦੋ ਜਗ੍ਹਾ ਜਗਰਾਉਂ ਦੇ ਵਿੱਚ ਅੱਜ Dussehra ਮਨਾਇਆ ਜਾਣਾ ਹੈਗਾ। ਦੋਨੋਂ ਜਗ੍ਹਾ ਹੀ ਤੁਹਾਨੂੰ ਜੋ ਗਰਾਊਂਡ ਰਿਪੋਰਟ ਕਰਾਂਗੇ, ਉਹ ਵਿਖਾਵਾਂਗੇ। ਤੁਸੀਂ ਵੇਖਦੇ ਰਹੋ Regular Ground ਚੌਵੀ news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ।